ਆਦਾ ਪਤਾ ਕੀ ਕਹਿੰਦੇ, ਕਿਹਦੀ ਵਰਗੀਆਂ ਅੱਖਾਂ ਦੀਆਂ? ਮੋਨਾਲੀਸਾ ਜਿਹੜੀ ਕੁੜੀ ਨਹੀਂ ਫੇਮਸ ਹੋਈ, ਕਹਿੰਦੇ ਉਹਦੇ ਵਰਗੀਆਂ ਅੱਖਾਂ ਦੀਆਂ। ਫਰੂਟੀ ਕਰਕੇ ਖੂਨ ਕਢਾਉਂਦੇ ਆ, ਆ ਵੇਖ ਲਓ, ਫਰੂਟੀ ਮਿਲ ਗਈ, ਬਸ ਖੁਸ਼ ਹੋ ਗਿਆ। ਲੈ ਭੁਜੀਆ ਵੀ, ਕੇਲਾ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਕੋਲ ਮਾਫੀ ਮੰਗਦਾ ਕਿਉਂਕਿ ਇੰਨੇ ਦਿਨਾਂ ਦੀ ਕੋਈ ਵੀਡੀਓ ਵਲੌਗ ਨਹੀਂ ਆਇਆ, ਕਿਉਂਕਿ ਕੰਟੈਂਟ ਵੀ ਨਹੀਂ ਸਾਡੇ ਕੋਲ ਹੈਗਾ, ਤੇ ਦੂਸਰੀ ਗੱਲ ਥੋੜੇ ਬਿਜੀ ਜੇ ਵੀ ਅਸੀਂ ਚੱਲਣ ਦੇ ਹਾਂ, ਇਸ ਕਰਕੇ ਕੋਈ ਵਲੌਗ ਨਹੀਂ ਆਇਆ। ਤੇ ਅੱਜ ਅਸੀਂ ਆਏ ਜੀ ਕੀਰਤਨ ਦਰਬਾਰ, ਪਹਿਲਾ ਦਿਨ ਹੈ ਅੱਜ ਬਾਈ ਤਰੀਕ, ਦਿਨ ਸ਼ਨੀਵਾਰ, ਤੇ ਜੋ ਵੀ ਇੱਥੇ ਕੀਰਤਨ ਦਰਬਾਰ ਹੁੰਦਾ ਤੁਹਾਨੂੰ ਸਭ ਦਿਖਾਵਾਂਗੇ, ਕੌਣ ਕੌਣ ਆਏਗਾ ਤੇ ਕਿੰਨੀ ਸੰਗਤ ਹੁੰਦੀ ਹੈ, ਕਿੰਨੇ ਦਰਸ਼ਨ ਹੁੰਦੇ। ਹਰ ਸਾਲ ਦੀ ਤਰ੍ਹਾਂ ਇਹ ਕਾਫੀ ਵੱਡਾ ਸਮਾਗਮ ਹੁੰਦਾ ਵਾ ਤੇ ਤੁਹਾਨੂੰ ਸਭ ਦਿਖਾਉਂਦੇ ਆ। ਮੈਂ, ਪ੍ਰਿੰਸ, ਲਾਡੀ ਤੇ ਸੁਖਮਨ ਵੀ ਆ ਗਿਆ ਵਾ, ਚਵੇਂ ਜਾਣੇ ਅਸੀਂ ਦਿਖਾਉਂਦੇ ਆ ਤੁਹਾਨੂੰ ਤੇ ਮਿਲਦੇ ਆ। ਚਲੋ ਅੱਗੇ। ਜੋੜੇ ਤੇ ਸੰਗਤਾਂ ਜਮਾ ਕਰਾ ਦੇ, ਬਾਕੀ ਇੱਧਰ ਮਾਹੌਲ ਚੱਲ ਕੁਝ ਏਦਾਂ ਦਾ ਜੇ। ਹੈ ਇੱਧਰ ਪੱਗਾਂ ਦੀ ਫ੍ਰੀ ਸੇਵਾ ਚੱਲਣ ਦੀ ਆ ਜੀ। ਸੋ ਮਿੱਤਰੋ, ਇੱਧਰ ਵੀ ਲੰਗਰ ਚੱਲਣ ਦਿਆ ਹੈ ਤੇ ਇੱਧਰ ਵੀ ਲੰਗਰ ਆ, ਤੇ ਸਾਹਮਣੇ ਇੱਧਰ ਆ ਗਏ ਆਪਣੇ ਦਰਸ਼ਨ ਕਰਨ ਚੱਲੀਏ ਪਹਿਲਾਂ।
ਡਿਸਟ੍ਰਿਕਟ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਜਿਹੜਾ ਮਾਝੇ ਦਾ ਏਰੀਆ ਹੈ ਨਾ, ਕਿਹੜਾ ਪਿੰਡ ਹੈ ਮਾਝੇ ਦੇ ਏਰੀਏ ਦਾ ਜਿੱਥੋਂ ਸੰਗਤ ਨਾ ਆਈ ਹੋਵੇ Ajnale ਦੇ ਕੀਰਤਨ ਦਰਬਾਰ ਵਿੱਚ? ਪਿੰਡਾਂ ਦੇ ਪੰਚ, ਸਰਪੰਚ, ਜ਼ਿੰਮੇਵਾਰ ਭਰਾ, ਦਾਨਸ਼ਮੰਦ ਬਜ਼ੁਰਗ, ਨੌਜਵਾਨ ਵੀਰ, ਬੀਬੀਆਂ, ਬੱਚੇ, ਬਜ਼ੁਰਗ, ਤੁਸੀਂ ਧਾ ਕੇ ਆਏ ਹੋ। ਮੈਂ ਗੁਰੂ ਕੀ ਸਟੇਜ ਵੱਲੋਂ ਤੁਹਾਨੂੰ ਸਾਰਿਆਂ ਨੂੰ ਹਾਰਦਿਕ ਤੌਰ ਤੇ ਜੀਓ ਆਇਆਂ ਆਖਦਾ ਹਾਂ। ਮੇਰੀ ਅਰਦਾਸ ਹੈ ਦਾਤਾ ਜਿੰਨੇ
ਇੱਧਰ ਸੇਵਾ ਚੱਲਣ ਦੀ ਆ ਜੀ, ਲੰਗਰ ਛਕਣ ਆਏ ਹੁਣ ਉੱਧਰੋਂ ਤੁਹਾਨੂੰ ਦਰਸ਼ਨ ਤੇ ਕਰਵਾਤੇ ਆ। ਹਾਏ ਸੰਗਤ ਥੋੜੀ ਘੱਟ ਆ, ਸ਼ਾਮ ਤੱਕ ਵੇਖੋ ਤੁਸੀਂ ਸੰਗਤ।
ਜਦੋਂ ਲੜਾਈਆਂ ਹੁੰਦੀਆਂ ਸੀ ਨਾ, ਨਹੀਂ ਸੀ ਏਦਾਂ ਨਹੀਂ।
ਲੋ ਵੀ ਸੰਗਤੋ, ਲੰਗਰ ਤੇ ਛਕ ਲਿਆ ਜੇ, ਲੰਗਰ ਚ ਹੁਣ ਇਹ ਕੁਝ ਆਪਣੇ।
ਸਵੇਰੇ ਜਦੋਂ ਸੂਰਜ ਚੜ੍ਹਦਾ ਉਦੋਂ ਜੰਗ ਸ਼ੁਰੂ ਹੋਣੀ, ਜਦੋਂ ਸੂਰਜ ਅਸਤ ਜਾਂਦਾ, ਛਿਪੇ ਹੋਏ ਸੂਰਜ ਤੇ ਜੰਗ ਦੀ ਇਹ ਮਰਿਆਦਾ ਹੁੰਦੀ ਸੀ ਵੀ ਜੰਗ ਸਮਾਪਤ, ਜਿਹੜੀਆਂ ਫੌਜਾਂ ਨੇ ਰਾਤ ਨੂੰ ਆਰਾਮ ਕਰਨ, ਆਪਣੇ ਸਰੀਰ ਦੀ ਕਿਰਿਆ ਕਰਨ, ਜਦ ਜਦੋਂ ਸੂਰਜ ਛਿਪੇਗਾ ਜੰਗ ਫੇਰ ਆਰੰਭ ਹੋ ਜਾਏਗੀ। ਜਦੋਂ ਸੂਰਜ ਛਿਪਿਆ ਲੜਾਈ ਬੰਦ ਹੋ ਗਈ। ਜਦੋਂ ਰਾਤ ਪਈ, ਰਹਿ ਰਾਤ ਕੇ ਪਾਠ ਦੌਰਾਨ ਦੋ ਸੌ ਸਿੰਘ ਸ਼ਹੀਦ ਹੋ ਗਿਆ। ਚਾਲੀ ਹਜ਼ਾਰ ਪਠਾਨਾਂ ਨੇ ਦੋ ਸੌ ਸਿੰਘਾਂ ਨੂੰ ਦੋ ਦਿਨਾਂ ਵਿੱਚ ਸ਼ਹੀਦ ਕਰ ਦਿੱਤਾ। ਅੱਠ ਸੌ ਸਿੰਘ ਬਾਕੀ ਬਚਿਆ। ਸਰਦਾਰ ਮਹਾ ਸਿੰਘ ਨੇ ਕਿਹਾ ਜਮਰੌਦ ਦੇ ਕਿਲ੍ਹੇ ਵਿੱਚ ਚੌੜੀਆਂ ਸੀ, ਫੁੱਟ ਦੀਆਂ ਕੰਧਾਂ ਜਮਰੌਦ ਦੇ ਕਿਲ੍ਹੇ ਦੀਆਂ, ਕਿਤੇ ਛੋਟੀ ਨਹੀਂ ਸੀ।
ਇੱਧਰ ਸਾਰੀ ਸੇਵਾ ਹੋ ਰਹੀ ਆ।
ਬਸ ਵਧੀਆ, ਤੁਸੀਂ ਦੱਸੋ? ਇੱਧਰ ਚੱਲਣ ਦੀ ਸੇਵਾ ਆ, ਇੱਧਰ ਆਪਣਾ ਪਿਆ ਸੁਖਮਨ ਸੇਵਾ ਕਰਨ ਬੁਲਾਈਏ ਨੂੰ। ਵਾਹਿਗੁਰੂ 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 ਜੀ। ਇਹ ਸੇਵਾ ਚੱਲ ਰਹੀ ਆ ਜੀ। ਇੱਧਰ ਸਾਰਾ ਆਪਣਾ ਲੰਗਰ ਦਾ ਜੋ ਸਮਾਨ, ਸਬਜ਼ੀਆਂ ਵਗੈਰਾ ਕੱਟ ਰਹੀਆਂ, ਬਣ ਰਹੀਆਂ ਨੇ। ਪੂਰੀ ਸ਼ਰਧਾ ਨਾਲ ਮਤਲਬ ਸੇਵਾ ਕਰ ਰਹੇ ਸਾਰੇ ਜਾਣੇ, ਜਿਹੜੀ ਜਿਹੜੀ ਵੀ ਲੋਕੀ ਚਾਹੁੰਦੇ ਆ ਸੇਵਾ ਕਰਨੀ। ਇੱਕ ਸ਼ਾਟ ਉੱਪਰ ਜਾ ਕੇ ਵਿਖਾਉਂਦਾ ਤੁਹਾਨੂੰ ਸਾਰੇ ਦਾ, ਵੇਖਦੇ ਉੱਪਰ ਜਾ ਕੇ। ਇੱਧਰ ਬੀਬੀਆਂ ਦਈਆਂ ਸੇਵਾ ਕਰਨ ਸਬਜ਼ੀ ਸੁਬਜ਼ੀ ਦੀਆਂ, ਆਹ ਵੇਖ ਸਕਦੇ, ਲਾਈਵ ਹੀ ਚੱਲ ਰਿਹਾ, ਲਾਈਵ ਤੁਸੀਂ ਵੇਖ ਸਕਦੇ ਜੇ। ਆਹ ਲਾਈਵ ਚੱਲ ਰਿਹਾ ਜੀ, ਲਾਈਵ ਵੀ ਨਾਲ ਨਾਲ ਤੇ ਬੀਬੀਆਂ ਸੇਵਾ ਦੇ ਕਰਨ। ਉੱਪਰ ਜਾ ਕੇ ਬਾਕੀ ਵਿਖਾਉਂਦਾ ਤੁਹਾਨੂੰ। ਉੱਪਰੋਂ ਦਿਖਾਈਏ ਤੇ ਇਹ ਕੁਝ ਜੇ ਮਤਲਬ ਸੰਗਤ ਹੈਗੀ ਆ, ਪਰ ਇੰਨੀ ਨਹੀਂ ਆ ਜਿੰਨੀ ਹਰ ਸਾਲ ਹੁੰਦੀ ਆ। ਸ਼ਾਇਦ ਕੱਲ ਜਾਂ ਸ਼ਾਮ ਤੱਕ ਸੰਗਤ ਪੂਰੀ ਹੋਏਗੀ। ਔਰ ਫਿਰ ਜਿਹੜੀ ਇੱਧਰ ਪਾਸੇ ਟਾਟ ਖਾਲੀ ਦਿਖਾਂਦੇ, ਇਹ ਵੀ ਪੂਰੇ ਭਰੇ ਹੋਣਗੇ। ਆਹ ਵੇਖੋ ਇੱਧਰ ਬੀਬੀਆਂ ਭਾਂਡਿਆਂ ਦੀ ਸੇਵਾ ਕਰਨੀ ਆ, ਉੱਧਰ ਬੰਦੇ ਦੇ ਕਰਨ, ਤੇ ਇੱਧਰ ਆ ਬਰਤਨਾਂ ਦੀ ਸੇਵਾ ਹੋ ਰਹੀ ਆ, ਜਿਹੜੇ ਜੂਠੇ ਬਰਤਨ ਉਹਨਾਂ ਦੀ ਉੱਧਰ ਧੋ ਰਹੇ ਆ, ਇੱਧਰ ਬਣਾ ਰਹੇ ਆ, ਉੱਧਰ ਵਰਤਾ ਰਹੇ ਆ। ਆਹ ਸੰਗਤਾਂ ਛਕ ਰਹੀਆਂ ਨੇ। ਬਾਕੀ ਉੱਪਰ ਇੱਥੇ ਹਜੇ ਤਾਂ ਫਿਲਹਾਲ ਕੁਛ ਨਹੀਂ ਹੋ ਰਿਹਾ।
ਬਾਹਰ ਨੂੰ ਘੱਲਦਾ ਇਹ ਕੰਮ।
ਇਹਨੇ ਨਾਲ ਲੰਗਰ ਜ਼ਿਆਦਾ ਛਕ ਲਿਆ ਜੇ ਤੇ ਹੁਣ ਨਾ ਐਂ ਹੱਥ ਮਾਰਨ ਦਿਆ ਜੇ।
ਉਹ ਐ ਕੀਤਾ ਨਹੀਂ ਐਵੇਂ ਉਹਦੇ ਵੀਰੇ, ਮੈਂ ਆਪਣੀ ਆਹ ਸੈੱਟ ਕਰਨਾ।
ਉਹ ਕਿਉਂ ਦਿਆ ਕਰਨ? ਕਿਉਂਕਿ ਵੈਰਾਈਟੀਆਂ ਸਾਰੀਆਂ ਮੁੰਡੇ ਨੇ ਚੈੱਕ ਕੀਤੀਆਂ, ਕੀ ਕੀ ਹੈਗੀਆਂ।
ਉਹ ਤਾਂ ਪਲੇਟ 'ਚ ਜਗ੍ਹਾ ਨਹੀਂ ਛੱਡੀ।
ਪਲੇਟ 'ਚ ਇੱਕ ਖਾਣਾ ਨਹੀਂ ਛੱਡਿਆ।
ਨਹੀਂ ਨਹੀਂ, ਘਰੋਂ ਵੀ ਮੈਂ ਖਾ ਆਇਆ ਰੋਟੀ, ਪਰੌਂਠੀਆਂ
ਤੇ ਕੜਾਹ ਐਂਡ ਤੇ ਖਾਦਾ ਕੜਾਹ ਇਹਨਾਂ ਨੇ, ਇਹ ਕਹਿੰਦਾ ਇੱਥੇ ਕਿ ਜਾਈ ਆ, ਉਹ ਥੱਲੇ ਨਹੀਂ ਜਾਣ ਦਿਆ, ਤੇ ਉਹ ਏਦਾਂ ਲੱਗਣ ਜਿੱਦਾਂ ਤਾਂ ਹੀ ਆ ਜਾਣਾ।
ਪਰੌਂਠੀਆਂ ਖਾਇਆ, ਦੇਸੀ ਦੇਸੀ ਘਿਓ ਨਾਲ ਪਰੌਂਠੀਆਂ ਖਾਇਆ ਨਾ।
ਅੱਛਾ, ਇਹ ਤਾਂ ਹੀ ਨਹੀਂ ਪਚੀਆਂ ਫਿਰ। ਚਲੋ ਬਾਕੀ ਤੁਹਾਨੂੰ ਬਾਹਰ ਦਾ ਮਾਹੌਲ ਚਾਲ ਇੱਕ ਵਾਰੀ ਜਾ ਕੇ ਵਿਖਾਉਂਦੇ ਆ ਕਿ ਬਾਹਰ ਦਾ ਕੀ ਹਿਸਾਬ ਕਿਤਾਬ ਆ।
ਖੰਡੇ ਬਾਟੇ ਦਾ ਅੰਮ੍ਰਿਤ
ਇੱਧਰ ਹੁਣ ਬਾਹਰ ਬਾਹਰ ਸਾਈਡ ਆਏ ਆ, ਬਾਹਰ ਵਾਰ ਵੀ ਇੰਨੀ ਇੰਨੀ ਮਤਲਬ ਸੰਗਤ ਆ ਨਹੀਂ ਰਹੀ ਅਜੇ, ਥੋੜੀ ਥੋੜੀ ਆ ਰਹੀ ਆ।
ਜਾਂ ਮੇਰੇ ਨਾਲ ਕੋਈ ਵਿਤਕਰਾ ਕੀਤਾ ਹੈ? ਉਹ ਕਹਿਣ ਲੱਗੇ, ਭੈਣੇ, ਅੰਮ੍ਰਿਤ ਤਾਂ ਉਹੀ ਹੈ, ਪਰ ਬੱਚੀਆਂ ਕੌਮ ਦੀ ਇੱਜ਼ਤ ਹੋਇਆ ਕਰਦੀਆਂ ਨੇ।
ਬਟ ਆਏ ਕਿ ਇੱਧਰ ਰੋਹ ਦਾ ਲੰਗਰ ਚੱਲ ਰਿਹਾ ਹੈ,
ਬੀਬੀ ਹਰਸ਼ਰਨ ਕੌਰ ਉਹਨਾਂ ਭਰਾਵਾਂ ਨੂੰ ਅਰਜ਼ ਕਰਦੀ
ਉਹ ਸਟਾਰਟ ਹੀ ਹੋਇਆ
ਗੁਰੂ
ਆ। ਹਰ ਸਾਲ ਲੱਗਦਾ ਰੋਹ ਦਾ ਲੰਗਰ
ਤੇ ਜਵਾਬ ਹੋਣ ਜਥੇ ਨੇ ਜਿਹੜੀ ਸੁਣਾਣੀ ਹੈ ਨਾ,
ਕਾਕੇ।
ਇੱਧਰ ਨਿਆਣੇ ਇੰਜੋਏ ਕਰ ਰਹੇ ਨੇ ਮੇਰੇ ਵੀਰਿਓ, ਤੇ ਇੱਧਰ ਭੈਣ ਆਪਣੀ ਕੁਲਫੀ ਖਾਈ ਜਾ ਰਹੀ ਆ ਤੇ ਲਾਡੀ ਉਹਨਾਂ ਦੇ ਮੂੰਹ 'ਚ ਪਾਣੀ ਆਈ ਜਾ ਰਿਹਾ।
ਝੂਟਾ ਲੈਣਾ ਯਾਰ, ਉਹ ਭੁੜਕਣ ਵਾਲੇ ਤੇ ਪੁੱਛ ਕਿੰਨੇ ਕੀ ਹਿਸਾਬ ਆ ਭੁੜਕਣ ਵਾਲੇ ਤੇ ਝੂਟਾ ਲੈ ਕੇ ਦੋ।
ਹੈਂ? ਉਹ ਨਹੀਂ ਚੜਾਉਂਦੇ, ਉਹ ਤਾਂ ਤੇਰੇ ਵਰਗਿਆਂ ਨੂੰ।
ਨਹੀਂ, ਮੈਂ ਹਜੇ ਸਤਾਰਾਂ ਸਾਲਾਂ ਦਾ।
ਸਾਰਾ ਲਾਲਾਂ ਦਾ ਖੋਤੇ ਜਿਹੜਾ ਤੇ ਹੋ ਗਿਆ ਨਾ। ਇੱਧਰ ਬਾਕੀ ਸਾਰੀਆਂ ਦੁਕਾਨਾਂ ਵਗੈਰਾ ਨੇ। ਆਹ ਤੇ ਆ ਗਏ। ਜਿਹਨੇ ਪਿਛਲੇ ਵਲੋਗ ਨਹੀਂ ਵੇਖੇ, ਸਾਰੇ ਜਣੇ ਜਾ ਕੇ ਉਹ ਜ਼ਰੂਰ ਵੇਖਿਓ, ਕਿਉਂਕਿ ਉਹ ਵੀ ਆਪਾਂ ਵਲੋਗ ਘੈਂਟ ਬਣਾਏ ਆ। ਤੇ ਉਹ ਗੇਮਿੰਗ ਦੋ ਵਲੋਗ ਆਉਣੇ ਹੁਣ ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਉਹ ਵੀ ਆਪਾਂ ਪੋਸਟ ਕਰ ਦੇਣੇ ਆ। ਅੱਜ ਆਪਣਾ ਸਮਾਨ ਆ ਜਾਣਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ।
ਰੇਲ ਗੱਡੀ ਆ ਜਾ, ਰੇਲ ਗੱਡੀ, ਰੇਲ ਗੱਡੀ
ਤੇ ਇੱਧਰ ਆ ਗਈ ਪੰਘੂੜੇ ਜ਼ਿਆਦੇ ਲੱਗੇ ਆ ਨਾ। ਆਹ ਵੇਖੋ, ਆਹ ਵਿਖਾ ਲਈਏ ਪਹਿਲਾਂ। ਓਏ ਵੱਡਾ ਪੰਘੂੜਾ ਚੈੱਕ ਕਰੋ ਇੱਧਰ, ਤੇ ਜੰਪਿੰਗ ਵਾਲੇ ਦੋ ਤਿੰਨ ਕਿੱਥੇ ਓਏ। ਇੱਧਰ ਆਪਣਾ ਰੇਲ ਗੱਡੀ ਵਾਲਾ ਉਹ ਸੇਮ ਸੇਮ ਓਏ ਸੇਮ ਸੇਮ। ਆਹ ਮੁੰਡੇ ਨੇ ਵੇਖ ਲਓ, ਮੈਚਿੰਗ ਕੀਤੀ ਆਪਣੇ ਨਾਲ ਪੂਰੀ। ਬਸ ਰੁਮਾਲੀ ਇਹਨੇ ਕਾਲੀ ਬੰਨੀ, ਆਪਾਂ ਪਰਨਾ ਲਾਲ ਬੰਦੇ ਆ। ਇੱਧਰ ਬਾਕੀ ਹੈਗਾ ਆਪਣਾ ਦੂਜਾ ਵੱਡਾ ਪੰਘੂੜਾ ਭਾਲੂ ਵਾਲਾ। ਇਸ ਤੋਂ ਅੱਗੇ ਕੁਝ ਨਹੀਂ, ਬਾਕੀ ਬਾਜ਼ਾਰ। ਹੈਲੋ ਜੀ, ਹੈਲੋ।
ਆ ਜਾ ਆਪਣੇ ਤੋਤੇ ਨਹੀਂ।
ਹੋ ਬੱਲੇ, ਆਪਣੇ ਸਬਸਕ੍ਰਾਈਬਰ ਮਿਲੇ ਵੇਖੋ। ਹਾਂਜੀ, ਇਸ ਵਾਰੀ ਪਤਾ ਇੱਕ ਗੱਲ ਬਹੁਤ ਵਧੀਆ ਕੀਤੀ ਕਿ ਇੱਥੇ ਕੋਈ ਦੁਕਾਨ ਨਹੀਂ ਲੱਗਣ ਦਿੱਤੀ ਇਹਨਾਂ। ਆਹ ਜਿਹੜੀ ਆ ਸਾਈਡਾਂ ਤੇ ਜਗ੍ਹਾ ਨਹੀਂ ਇੱਥੇ, ਕਿਉਂਕਿ ਹਰ ਵਾਰੀ ਇੱਥੇ ਦੁਕਾਨਾਂ ਲੱਗਦੀਆਂ ਸੀ ਪੂਰੀਆਂ, ਉਹਦੇ ਕਰਕੇ ਸੰਗਤ ਨੂੰ ਆਵਾਜਾਈ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਸੀ। ਤੇ ਇਸ ਕਰਕੇ ਆਓ ਵੇਖੋ ਹੁਣ ਦੁਕਾਨਾਂ ਪਰੇ ਪਰੇ ਪਿੱਛੇ ਪਿੱਛੇ ਰਹਿੰਦੀਆਂ ਸਾਰੀਆਂ। ਹਾਂਜੀ,
ਵੀਰ ਵੀ ਉਹ ਚੜਿਆ ਈ ਉਹ।
ਆ ਰਹੀ ਏ।
ਆਪਾਂ ਮੁੰਡਿਆਂ ਨੂੰ ਬੇਟੀ ਬੇਟੀ ਬੜੇ ਧੱਕ ਧੱਕ ਸਹੀ ਕਰਨ ਡਏ ਆ।
ਕਿਹੜਾ ਧੱਕਾ ਸ਼ਾਹੀ ਦਿਆ ਕਰਨਾ?
ਸਾਰੇ ਧੱਕੇ, ਸਾਰੇ ਧੱਕੇ ਵਾਲੇ ਆ।
ਓਏ ਤੁਸੀਂ ਧੱਕੇ ਸ਼ਾਹੀ ਦੇ ਜੇ ਕਰਨਾ, ਦੱਸਦੇ ਨਹੀਂ ਜੇ। ਆ ਨਿਆਣੇ ਪੂਰੇ ਨਜ਼ਾਰੇ ਲੈ ਰਹੇ ਆ। ਪੱਗ ਨਾ ਲਵਾ ਲਈ ਮੰਮਾ। ਓਏ ਓਏ ਹੋਏ ਹੋਏ ਹੋਏ। ਪਾਪਾ ਕਿੰਨੀ ਟਿਕਟ ਹੈ ਦੀ?
ਉਹ ਹੈ ਤੇ ਵੀਹ ਦੇਣ ਦੱਸ ਦੇਣ।
ਦੱਸ ਦੇ ਦੇ।
ਆਹੋ, ਵੀਹ ਆਖੇ।
ਓਏ ਵੀਹ ਵੀਹ ਦੋ, ਵੀਹ ਵੀਹ ਦੋ। ਇਹਨੇ ਚੜਾ ਦੀ ਇੱਕ ਅੱਧੇ ਨੇ ਇਹਨਾਂ ਚੋਂ।
ਆ ਭੰਨ ਦਵਾਂ ਵੇਲਾ।
ਇਹਨਾਂ ਆ ਹੌਲਾ ਆ
ਚਲੋ ਆ ਜਾ ਮੇਰੇ ਪੁੱਤਾ, ਟਾਈਮ ਹੋ ਗਿਆ।
ਬਾਬਾ ਤਾਰ ਦੇ ਨੇੜੀ ਤਾਰ ਧੱਕਾ ਨੂੰ।
ਆ ਜਾ, ਆ ਜਾ ਮੇਰੇ ਪੁੱਤਾ,
ਤਾਰ ਫਿਰ। ਉਹ ਚਲੋ ਉੱਤਰ ਜਾ ਸਾਰਿਆਂ ਨੇ।
ਆ ਜਾ ਮੇਰੇ ਪੁੱਤ, ਆ ਜਾ।
ਓਏ ਫੇਰ ਫੇਰ ਫੇਰ
ਨਹੀਂ ਨਹੀਂ, ਉਹ ਬਣੀ, ਉਹ ਬਣਾਉਂਦਾ ਏ।
ਇੱਕ। ਓਏ ਹੋਏ ਹੋਏ ਹੋਏ, ਦੋਵੇਂ ਇੱਕੋ ਜਿਹੇ ਲੱਗਦੇ ਜੀ। ਹਾਂਜੀ,
ਹੈਲੋ ਗਾਇਸ, ਵਲੋਗ ਕਦਾ
ਕਾਹਦਾ ਅੱਜ ਕੀ ਆ
ਨਾ ਨਾ ਚੈਨਲ ਦਾ ਨਾਮ ਕੀ ਆ?
ਚੈਨਲ ਨਾ?
ਚਲੋ ਅੰਦਰ ਉਹ ਕਿਹੜਾ ਝੂਟੇ ਲਓ।
Kamal Ajnala vlog.
ਨਹੀਂ ਨਹੀਂ ਹੈਗੇ।
मेरे चैनल का नाम ले लो।
ਲੈ ਲੈ ਦੱਸੋ,
गाइस, देसी कृष्णा ट्रिपल फाइव को भी subscribe कर दो।
ਨਹੀਂ ਸਮਝ ਲੱਗੀ ਉਹਨਾਂ ਨੂੰ।
ਓਹੋ, ਆ ਤੋਤਲਾ ਵੀਰ ਜੀ, ਇਹਨੂੰ ਇਹਦੀ ਵੱਧ ਤੋਂ ਵੱਧ ਹੈਲਪ ਕਰੋ, ਇਹਦੇ ਘਰ ਪੈਸੇ ਮੁੱਕ ਗਏ ਆ।
देसी कृ- देसी कृष्णा ट्रिपल फाइव।
Ajnale ਦੇ ਮਸ਼ਹੂਰ ਧੰਨ ਧੰਨ ਬਾਬਾ ਦੀਪ ਸਿੰਘ ਰਾਧੇ ਦੀ ਦੁਕਾਨ ਆ, ਵੇਖੋ ਬੇਲਪੁੜੀ ਵਾਲਾ। ਰਾਧੇ ਨੇ ਫੋਟੋ ਵੀ ਲਾਈ ਆਪਣੀ ਹੈ। ਰਾਧੇ ਹੋਰ ਸੁਣਾ ਫਿਰ, ਗੱਲਾਂ ਬਾਤਾਂ ਸੁਣਾ ਫਿਰ। ਤੇਰੀ ਬੇਲਪੁੜੀ ਇੰਨੀ ਫੇਮਸ ਕਿਉਂ ਆ Ajnale 'ਚ? ਕੀ ਆ ਉਹ ਖਾਸ ਕੀ ਪਾਉਂਦਾ ਤੂੰ?
ਉਹ ਮਾਲਕ ਹੈ ਬਾਬਾ ਦੀਪ ਸਿੰਘ ਕਰਨ ਵਾਲਾ ਭਰਾ, ਆਪਾਂ ਥੋੜੀ ਆਪਾਂ ਥੋੜੀ ਬਾਬਾ ਦੀਪ ਸਿੰਘ ਕਰਨ ਵਾਲਾ।
ਹੈਂ? ਨਹੀਂ ਨਾ ਬੜਾ ਤੈਨੂੰ ਪਿਛਲੇ ਚਾਰ ਦਿਨਾਂ ਤੋਂ ਲੱਭਣ ਦਿਆ, ਰਾਧਾ ਨਹੀਂ ਲੱਭਣ ਦਿਆ ਮੈਨੂੰ। ਕਨਵੈਂਟ ਸਕੂਲ ਅੱਗੇ ਵੀ ਨਹੀਂ ਲੱਭਾ ਤੂੰ, ਫਿਰ ਜੀਆਰਡੀ ਸਕੂਲ ਅੱਗੇ ਵੀ ਨਹੀਂ ਲੱਭਾ ਤੂੰ।
ਕਿੱਦਾਂ ਜੀ ਆਰ ਡੀ ਸਕੂਲ ਜੀ ਆਰ ਡੀ ਨਾ।
ਨਹੀਂ ਮੈਂ ਚਾਰ ਦਿਨ ਲਾਡੀ ਦੱਸ, ਚਾਰ ਦਿਨ ਤੈਨੂੰ ਲੱਭਦੇ ਰਹੇ, ਦੋ ਦਿਨ ਛੁੱਟੀ ਮਾਰੀ ਨਾ, ਵੇਖਿਆ ਲੱਭਦੇ ਰਹੇ, ਚਾਰ ਦਿਨਾਂ ਤੋਂ ਲੱਭਾ ਤੂੰ।
ਨਹੀਂ ਲੱਭਾ। ਹਾਂ, ਦੋ ਦਿਨ ਛੁੱਟੀ ਮਾਰੀ। ਹਾਂ, ਪਰਸੋਂ ਪਰਸੋਂ ਮੀਂਹ ਪੈਂਦਾ ਰਿਹਾ ਔਰ ਪਹਿਲੇ ਦਿਨ ਮੈਂ ਆਇਆ ਨਹੀਂ, ਪੇਪਰ ਹੁੰਦੇ ਪਏ ਨੇ ਸਕੂਲ ਦੇ, ਤਾਂ ਕਰਕੇ।
ਹਾਂ ਅੱਛਾ, ਤੇ ਕਿ ਐਤਵਾਰ ਕਿੱਥੇ ਨਾ ਕਨਵੈਂਟ ਸਕੂਲ ਅੱਗੇ?
ਕੀ ਕਰੇ ਬਣਾ ਨਾ, ਐ ਤਾਂ ਛੁੱਟੀ ਹੁੰਦੀ ਕੱਲ ਨਹੀਂ, ਕੱਲ ਨਹੀਂ ਛੁੱਟੀ।
ਐਤਵਾਰ ਛੁੱਟੀ। ਅੱਛਾ ਰਾਧਾ ਪਤਾ ਕੀ ਕਹਿੰਦਾ, ਕਿਹਦੀ ਵਰਗੀਆਂ ਅੱਖਾਂ ਦੀਆਂ?
ਮੋਨਲੀ ਸੌਰੀ
ਮੋਨਾਲੀਸਾ ਜਿਹੜੀ ਕੁੜੀ ਨੀ ਫੇਮਸ ਹੋਈ, ਕਹਿੰਦੇ ਉਹਦੇ ਵਰਗੀਆਂ ਅੱਖਾਂ ਦੀਆਂ।
ਚਾਹੀਦੀਆਂ ਹੋਣਗੇ ਮੈਨੂੰ ਸੰਪਰਕ ਕਰਿਓ, ਡੋਨੇਟ ਕਰ ਦਾਂਗੇ ਅਸੀਂ।
ਅੱਖਾਂ ਚਾਹੀਦੀਆਂ ਹੋਣਗੀਆਂ। ਉਹ ਬੱਲੇ, ਨਹੀਂ ਅੱਖਾਂ ਦੇ ਸਹੀ ਗੱਲ ਉਹਦੇ ਵਰਗੀਆਂ ਆ, ਮੋਨਾਲੀਸਾ ਵਰਗੀਆਂ।
ਸਹੀ ਆ।
ਥੋੜੀ ਨਹੀਂ, ਮਾਲਕ ਹੀ ਨਹੀਂ।
ਮਾਲਕ ਦੀ ਨਹੀਂ ਇਹੋ ਜਿਹੀ ਸਾਡੀਆਂ ਕਿਉਂ ਨਹੀਂ ਹੋਈਆਂ? ਨਾ ਤੇ ਫ੍ਰੀ ਚ ਜਿਹੜੇ ਨਿਆਣੇ ਆਉਂਦੇ ਨਾ, ਫ੍ਰੀ ਚ ਭੇਲਪੂਰੀ ਖਵਾਇਆ ਕਰ ਜਿੱਦਾਂ ਆਏ ਆਵੇ।
ਇਹ ਸਾਰੇ ਇੱਕ ਜਾਂਦੇ, ਦੋਨੋਂ ਲੈ ਕੇ ਆ ਜਾਂਦੇ ਮਾਂ, ਇੱਕ ਉੱਥੇ ਮਿਲਦੀ ਵੀ ਜਦ ਵੀ ਜਾਏ ਤਾਂ ਕਰਕੇ।
ਰਾਣੇ ਫਿਰ ਵੇਖ ਗਿਆ ਜੇ ਫ੍ਰੀ ਚ ਕਮਾਉਂਦਾ ਪਿਆ।
ਰਾਹ ਦੇ ਸਹੀ ਗਾ, ਫੇਰ ਤੇ ਕੋਠੀ ਪੈ ਗਈ।
ਰੀਲ ਬਣਾ ਲੈਣੀ ਵੀ ਨਹੀਂ।
ਉਹ ਜੀ ਇੱਧਰ ਲੱਗਾ ਹੁਣ ਖੂਨਦਾਨ ਕੈਂਪ, ਤੇ ਲਾਡੀ ਦੇ ਫਰੂਟੀ ਦੇ ਚੱਕਰ 'ਚ ਆ ਗਿਆ, ਕਹਿੰਦਾ ਫਰੂਟੀ ਮਿਲਦੀ ਖੂਨ ਕਢਾ ਕੇ ਆਉਂਦਾ ਮੈਂ।
ਕੇਲੇ ਵੀ ਆ।
ਕੇਲੇ ਵੀ ਓਏ, ਸ਼ਿਲਡ ਵੀ ਮਿਲਨੇ ਆ। ਨਹੀਂ ਚਲੋ ਮਜ਼ਾਕ ਨਾਲ ਮਜ਼ਾਕ ਰਿਆ।
ਆ ਲੜ ਪਏ ਲੰਗਰ ਤੋਂ, ਉਹ ਆਂਦੇ ਲੰਗਰ ਤੋਂ ਲੜ ਪਏ।
ਲੈ ਹੁੰਦਾ ਹੁੰਦਾ ਕਦੀ ਕਦੀ ਏਦਾਂ। ਚਲੋ ਕੋਈ ਨਹੀਂ, ਆਪਾਂ ਏਦਾਂ ਮਜ਼ਾਕ ਨਾਲ ਮਜ਼ਾਕ ਰਿਹਾ, ਖੋੜ ਕਢਾਉਣ ਲੱਗੇ।
ਮੈਂ ਕਢਾ ਦੇਣੇ ਮੇਰੇ ਖੂਨ। ਖੂਨਦਾਨ ਕੈਂਪ ਤੇ ਪਹੁੰਚ ਚੁੱਕਿਆ ਮੈਂ, ਹੁਣ ਖੂਨ ਕਢਾਊਂਗਾ ਤੇ ਵੇਖਦੇ ਆ ਜੇ ਤੇ ਉੱਠ ਕੇ ਤੁਹਾਨੂੰ ਮੈਂ ਫੇਰ ਦਿਖਿਆ ਤੇ ਸਹੀ ਸਲਾਮਤ ਹੋਊਂਗਾ, ਨਹੀਂ
ਜੇ ਤੇ ਤੁਹਾਨੂੰ ਫੇਰ ਬਲੌਗ 'ਚ ਦੇਖਿਆ ਫੇਰ ਸਮਝ ਲਓ ਸਹੀ ਸਲਾਮਤ ਹੈ, ਜੇ ਨਾ ਦੇਖਿਆ ਤੇ ਫੇਰ ਸਮਝ ਲਿਓ
ਫੇਰ ਤਾਂ ਮੈਨੂੰ ਵੀ ਚੜਾਉਣਾ ਪੈਣਾ ਆ ਵੀਰ ਨੂੰ ਵੀ।
ਕਦੋਂ ਕਹਾਣੀ ਫਿਰ ਇਹਦੇ ਇਹਦੇ ਚੜਾਵਾਂਗੇ ਦੋ ਵਾਰ।
ਉਹ ਵੀ ਇਹਦੇ ਤੇ ਅੱਗੇ ਸਿਰ ਪੀੜ ਹੁੰਦਾ ਜੇ ਇੱਕ ਦਾ, ਉਹ ਬੈਠਾ ਸਾਹਮਣੇ। ਪਹਿਲਾਂ ਮੈਂ ਸੋਚਿਆ ਕਿ ਰੋਹ ਪੀ ਲਈਏ, ਕਿਉਂਕਿ ਖੂਨ ਕਢਾਉਣ ਖੂਨ ਕਢਾਉਣ ਆਇਆ ਤੇ ਇਸ ਕਰਕੇ ਥੋੜੀ ਪੇਟ ਪੂਜਾ ਹੋਰ ਥੋੜੀ ਕਰ ਲਈ।
ਲੈ ਕਮਲ ਸਿਆ
ਸੇਵਾਦਾਰ ਚੱਲੇ ਆ ਫੇਰ ਉਹ ਉਧਰ ਖੂਨ ਵਾਲੇ ਕਹਿੰਦੇ ਥੋੜਾ ਨਾ ਟਾਈਮ ਲੱਗਣਾ, ਤਾਂ ਕਰਕੇ ਅਸੀਂ ਆਖਿਆ ਰੋਹ ਪੀ ਲਈਏ ਹੁਣ ਤੱਕ।
ਪੱਗ ਬਣਾਉਣ ਲਈ ਵੀਰ ਨੂੰ ਵੱਧ ਤੋਂ ਵੱਧ ਸੰਪਰਕ ਕਰਿਆ ਕਰੋ ਵਿਆਹ ਸ਼ਾਦੀਆਂ ਲਈ।
ਹਾਂਜੀ ਹਾਂਜੀ, ਹੋ ਗਏ ਹੋਣੇ ਚਾਰ ਪੰਜ ਮਹੀਨੇ, ਛੇ ਮਹੀਨੇ ਹੋ ਗਏ।
ਕੋਈ ਮੈਡੀਸਿਨ ਲੈ ਲਿਓ, ਕੋਈ ਨਹੀਂ, ਕੋਈ ਟੈਟੂ ਵਗੈਰਾ?
ਹਾਂਜੀ, ਇੱਕ ਹੈਗਾ ਉਹ ਪਾਇਆ ਹੋਇਆ, ਇਹਨੂੰ ਵੀ ਛੇ ਮਹੀਨੇ ਹੋ ਗਏ।
ਕਿੰਨਾ ਚਿਰ ਹੋਇਆ? ਛੇ ਮਹੀਨੇ ਹੋ ਗਏ।
ਲਓ ਜੀ, ਫਰੂਟੀ ਕਰਕੇ ਆ ਫਰੂਟੀ ਕਰਕੇ ਖੂਨ ਕਢਾਉਣ ਲੱਗਾ ਜੀ। ਮੇਰਾ ਕਹਿੰਦੇ ਮੈਂ ਟੈਟੂ ਵਗਾਇਆ ਤਾਂ ਕਰਕੇ ਨਿਕਲਦਾ ਨਹੀਂ ਅਜੇ, ਤੇ ਪ੍ਰਿੰਸ ਦਾ ਕਢਾ ਦਈਏ। ਮੈਂ ਕਿਹਾ ਚਲੋ। ਲਓ ਜੀ, ਫਾਈਨਲੀ ਮੁੰਡਾ ਤਿਆਰ ਹੋ ਗਿਆ ਖੂਨ ਕਢਾਉਣ ਲਈ। ਚੌਦਾਂ ਗ੍ਰਾਮ ਖੂਨ ਆਇਆ ਇਹਦੇ ਵਿੱਚ। ਭਾਜੀ ਕਿੱਦਾਂ ਦਾ ਫੀਲ ਹੋ ਰਿਹਾ? ਨਰਵਸ ਨਹੀਂ ਹੋ ਰਹੇ?
ਥੋੜਾ ਨਰਵਸ ਜਿਹਾ ਹੋ ਰਿਹਾ, ਪਹਿਲੀ ਵਾਰ ਕਢਾਉਣ ਲੱਗੇ ਆ।
ਪਹਿਲੀ ਵਾਰੀ। ਹਾਏ ਮਰ ਜਾਣੇ, ਇਹ ਕੀ ਕਰ ਲਿਆ ਜੀ, ਨਸ਼ਿਆਂ 'ਚ ਹੋਇਆ ਗਿਆ। ਥੈਲਾ ਜਿਹਾ ਤਾਂ ਬੜੀ ਛੇਤੀ ਭਰਨ ਡਿਆ, ਡੰਗਰ ਵਾਲੀ ਸੂਈ ਲੱਗਦੀ ਲੱਗਦਾ। ਆ ਬੋਲ ਨੂੰ ਕੀ ਗੱਲ, ਪੂਰਾ ਕਰੋ ਨਾ। ਸਮਾਈਲ ਕਿੱਥੇ ਗਈ ਤੁਹਾਡੀ?
ਤੁਹਾਡੇ ਰੰਗ ਉੱਡ ਗਏ।
ਫਰੂਟੀ ਕਰਕੇ ਖੂਨ ਕਢਾਉਣ ਡਿਆ ਸੀ। ਆ ਵੇਖ ਲਓ, ਫਰੂਟੀ ਮਿਲ ਗਈ, ਬਸ ਖੁਸ਼ ਹੋ ਗਿਆ। ਲੈ ਭੁਜੀਆ ਵੀ, ਕੇਲਾ ਵੀ, ਇੱਕ ਜੀ ਸਾਨੂੰ ਦੇ ਦੇ।
ਕੇਲਾ ਤੇ ਗਿਰੀਆਂ।
ਲਓ ਜੀ, ਫਾਈਨਲੀ ਸਰਟੀਫਿਕੇਟ ਸਰਟੀਫਿਕੇਟ ਬਣ ਕੇ ਆ ਗਿਆ।
ਟੋਫੀ ਨਹੀਂ ਮਿਲਣੀ ਬਾਬੇ ਨੂੰ ਪੁੱਛ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ। ਲੈ ਪਾਪਾ ਇਹਨੂੰ ਚੜਾ ਹੁਣ, ਠੀਕ ਆ?
ਪਾਪਾ, ਪਾਪਾ, ਝੂਟਾ ਲੈ ਵੇ।
ਚੱਲ ਬਾਬਾ, ਇਹਨੂੰ ਇਹਨੂੰ ਚੜ, ਮੈਂ ਦੇਣਾ ਪੈਸੇ।
ਪੈਸੇ ਦਿੰਨੇ ਆ, ਚੜਾ ਇਹਨੂੰ ਪਾਪਾ।
ਕੋਈ ਨਹੀਂ ਲੈ ਆਂਦੇ।
ਕੋਈ ਨੀ, ਇਹਨੂੰ ਜਾਣ ਦੇ। ਹਾਂਜੀ,
ਝੂਟਾ ਲੈਣਾ ਯਾਰ, ਝੂਟਾ ਨਹੀਂ ਲੈਣ ਦੇਣਾ।
ਨਹੀਂ ਨਹੀਂ, ਕੀ ਆਵਾਜ਼ ਕਿਹੜੀ ਕੱਢਣ ਦੇ ਅੱਗੇ?
ਉਹ ਝੂਟਾ ਤੇ ਲੈ ਕੇ ਦੋ।
ਉਹ ਪੈਸਾ ਫੜਾ ਬਾਬੇ ਦੇ।
ਪਾਗਲਾ ਤੇ ਨਹੀਂ ਭਰਾ, ਹੋਰ ਕੀ ਆ?
ਨਹੀਂ ਲਾਦੀ, ਨਹੀਂ ਲਾਦੀ।
ਪਾਪਾ ਵੇ।
ਜਾ ਖੂਨਦਾਨ ਕਰਕੇ ਆ ਉੱਤ।
ਬੰਦੇ ਦਾ ਕੰਮ ਚੁੱਕਿਆ ਗਿਆ ਜ਼ਿਆਦਾ ਹੀ। ਰਾਧੇ ਕੋਲ ਲੈ ਗਿਆ ਸਪੈਸ਼ਲ। ਆ ਗਿਆ ਸਾਰਾ ਖਾ ਜੀ,
ਹੋ ਗਿਆ ਤੇ ਵੈਸੇ ਸੈੱਟ ਖਾਵਾਂਗੇ ਨਾ ਨਾ ਹੈ ਨਾ ਆਂਦੀ ਏ ਮੈਂ ਹੋਰ ਨਾ ਉਲਟੀ ਆ ਜੇ।
ਖਾਲਾ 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 ਖਾਲਾ। ਅੱਜ ਵੀ ਤੇ ਕਰਦੀ ਚੰਗਾ ਹੀ ਆ, ਬਾਹਰ ਹੀ ਆਊ ਕੰਮ। ਸਾਹ ਸੀ ਮੈਂ ਸ਼ਾਟ ਲਾਵਾਂ ਇਹਨਾਂ ਦਾ। ਉਹ ਖੜੋ, ਕੀ ਦੇ ਕਰਨ ਪਾਪਾ ਤੂੰ ਬੰਦਾ ਇੱਕ ਹੋਰ ਲਾ ਨਾਲ।
ਉਹ ਮੈਂ ਦਿੱਤੇ ਵੀ ਆ ਵੇ ਤੈਨੂੰ ਹੁਣ ਆ ਵੀ ਕਰਦੇ ਸ਼ੁਰੂ ਨੱਬੇ ਬਾਕੀ ਵੀ ਫੇਰ ਲੈ ਲੂਗਾ ਸੱਤਰ ਦੇ।
ਪਾਪੇ ਨੂੰ ਕਮਲ ਪਾਇਆ।
ਉਹ ਮੋੜੀ ਹੋਰ ਦੇ।
ਪਾਪਾ ਬੰਦਾ ਕੱਲਾ ਕੱਲਾ ਕਰਕੇ ਚਾੜ, ਕੱਲੇ ਕੱਲੇ ਕੋ ਪੈ ਫੜ ਕੇ ਦਾ ਕਰਨਾ।
ਵੀਹ ਰੁਪਏ ਹੋਰ।
ਸਾਰੇ ਤਾਰ ਗਏ ਥੱਲੇ, ਕੱਲੇ ਕੱਲੇ ਨੂੰ ਚਾੜੀ ਫਿਰ ਪੈਸੇ ਲੈ ਕੇ। ਚਲੋ ਓਏ।
ਆਲਾ ਅੰਕਲ ਜੀ ਦਾ ਹੋਰ ਆ ਮੁੰਡਾ।
ਉਹ ਸਾਲੇ ਵੀਹ ਦੇਣੇ ਕਿ ਦਸ ਦੇਣੇ? ਦਸ ਦੇ ਚ। ਪਾਪਾ ਇਹਨੇ ਪੰਘੂੜਾ ਤੋੜ ਦੇਣਾ ਜੇ ਹਿਸਾਬ ਨਾਲ ਬੰਡੀਰ ਚਾੜੀ ਜਾ ਜੀ। ਆ ਜ਼ਿਆਦਾ ਹੀ ਛਡਾ।
ਵੱਡੇ ਵੱਡੇ ਮੁੰਡੇ ਕਰਨ ਦੇ ਤੇ ਉਹ ਵੇਖੋ ਬੱਚੇ ਛੋਟੇ ਤੇ ਧੋਣ ਧੂਣ ਤੇ ਸੱਟ ਲੱਗ ਜਾਏਗੀ।
ਓਏ ਹੌਸਲੇ ਨਾਲ, ਓਏ ਹੌਸਲੇ ਨਾਲ।
ਉਹ ਵੇਖ, ਉਹ ਵੇਖ।
ਆ ਜ਼ਿਆਦਾ ਹੀ ਗਲਤ ਦੇ ਕਰਨਾ।
ਬਾਨੂ ਆ ਜਾ ਇੱਧਰ, ਤੂੰ ਆ ਜਾ।
ਲਓ ਵੀ ਮਿੱਤਰੋ, ਟਾਈਮ ਹੋ ਗਿਆ ਸਾਢੇ ਛੇ ਤੇ ਸਮਾਪਤੀ ਹੋ ਗਈ ਜੇ, ਬਸ ਲੰਗਰ ਚੱਲ ਰਿਹਾ, ਲੰਗਰ ਦੀ ਸਮਾਪਤੀ ਹੋਣੀ ਵਾਲੀ ਆ। ਅੱਜ ਦਾ ਵਲੌਗ ਨੂੰ ਰੱਖਦੇ ਆ ਇੱਥੇ ਤੱਕ ਹੀ। ਹੋਪ ਕਰਦੇ ਹਾਂ ਕਿ ਵਲੌਗ ਤੁਹਾਨੂੰ ਵਧੀਆ ਲੱਗਾ ਹੋਏਗਾ। ਵਧੀਆ ਲੱਗਾ ਹੈ ਤੇ like, ਕਮੈਂਟ, ਸ਼ੇਅਰ, subscribe ਸਾਰੇ ਜਣੇ ਜ਼ਰੂਰ ਕਰਿਓ। ਤੇ ਗੇਮਿੰਗ ਵਾਲੇ ਆਪਾਂ ਵਲੌਗ ਲੈ ਕੇ ਆ ਰਹੇ ਹਾਂ, ਬਸ ਇਸ ਵਲੌਗ ਤੋਂ ਬਾਅਦ ਦੋ ਤਿੰਨ ਦਿਨਾਂ ਦਾ ਬਾਅਦ ਹੀ ਗੇਮਿੰਗ ਵਾਲਾ ਤੁਹਾਨੂੰ ਵਲੌਗ ਦਿਖ ਜਾਏਗਾ। ਤੇ ਚਲੋ ਠੀਕ ਹੈ, ਤੁਹਾਨੂੰ ਹੋਪ ਕਿ ਵਲੌਗ ਅੱਜ ਦਾ ਵਧੀਆ ਲੱਗਾ ਹੋਏਗਾ। ਇਹ ਸਮਾਗਮ ਹੁੰਦਾ ਹਰ ਸਾਲ ਤੇ ਅੱਜ ਵੀ ਆ ਤੇ ਕੱਲ੍ਹ ਵੀ ਹੋਏਗਾ, ਮਤਲਬ ਬਾਈ ਤਰੀਕ ਨੂੰ ਤੇ ਤੇਈ ਤਰੀਕ ਨੂੰ। ਅੱਜ ਬਾਈ ਤਰੀਕ ਹੈ ਸ਼ਨੀਵਾਰ ਤੇ ਅੱਜ ਦਾ ਤੁਹਾਨੂੰ ਦਿਖਾਤਾ। ਕੱਲ੍ਹ ਵੀ ਸੇਮ ਹੀ ਹੋਏਗਾ, ਬਸ ਲੰਗਰ ਥੋੜ੍ਹਾ ਚੇਂਜ ਹੋਏਗਾ ਜਾਂ ਅੰਦਰ ਜਿਹੜੇ ਕਵੀਸ਼ਰੀ ਜਾਂ ਢਾਡੀ ਰਾਗੀ ਜਿਹੜੇ ਆਉਂਦੇ ਆ ਉਹ ਚੇਂਜ ਹੋਣਗੇ, ਬਾਕੀ ਸਭ ਸੇਮ ਹੀ ਆ। ਤੇ ਵਲੌਗ ਨੂੰ ਜ਼ਰੂਰ ਲਾਸਟ ਤੱਕ ਜ਼ਰੂਰ ਦੇਖਿਓ ਜੀ।